ਗਾਇਕਾ ਅਮਰ ਨੂਰੀ ਨੂੰ ਇੱਕ ਕਾਲ ਆਈ ਸੀ, ਜੋ ਆਪਦੇ ਆਪ ਨੂੰ ਪੁਲਿਸ ਪਰਸਨ ਦੱਸ ਰਿਹਾ ਸੀ ਤੇ ਉਸਨੇ ਉਹਨਾਂ ਨੂੰ ਥ੍ਰੈਟਨ ਕੀਤਾ ਸੀ। ਇਹਦੇ ਵਿੱਚ ਅਸੀਂ ਤਿੰਨ ਸਸਪੈਕਟ ਰਾਉਂਡ ਰਾਉਂਡ ਅਪ ਕੀਤੇ ਸੀ। ਇਹਦੇ ਵਿੱਚ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਸਾਈਬਰ ਫਰਾਡ ਦਾ ਅਟੈਂਪਟ ਸੀ। ਇਹ ਜੀ ਕੱਲ੍ਹ ਅਸੀਂ ਇੱਕ ਮੀਡੀਆ ਦੇ ਸਾਥੀਆਂ ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਸੀ। ਗਾਇਕਾ ਅਮਰ ਨੂਰੀ ਨੂੰ ਇੱਕ ਕਾਲ ਆਈ ਸੀ, ਜੋ ਆਪਦੇ ਆਪ ਨੂੰ ਪੁਲਿਸ ਪਰਸਨ ਦੱਸ ਰਿਹਾ ਸੀ ਤੇ ਉਸਨੇ ਉਹਨਾਂ ਨੂੰ ਥ੍ਰੈਟਨ ਕੀਤਾ ਸੀ। ਇਹਦੇ ਵਿੱਚ ਅਸੀਂ ਤਿੰਨ ਸਸਪੈਕਟ ਰਾਉਂਡ ਰਾਉਂਡ ਅਪ ਕੀਤੇ ਸੀ। ਇਹਦੇ ਵਿੱਚ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਸਾਈਬਰ ਫਰਾਡ ਦਾ ਅਟੈਂਪਟ ਸੀ। ਲੇਡੀ ਇੱਕ ਹੈ ਸੰਦੀਪ ਕੌਰ, ਜੋ ਕਪੂਰਥਲਾ ਦੀ ਰਹਿਣ ਵਾਲੀ ਹੈ। ਇਸੇ ਇਹ ਆਪਣੇ ਇੰਸਟਾਗ੍ਰਾਮ ਨੂੰ ਚਲਾ ਰਹੀ ਸੀ। ਉੱਥੇ ਇੱਕ ਇਹਨੂੰ ਪੇਜ ਕੋਈ ਦਿਖਿਆ, ਉਹਦੇ 'ਤੇ ਜੋ ਉਹਦਾ WhatsApp 'ਤੇ ਨੰਬਰ ਦਿੱਤਾ ਹੋਇਆ ਸੀ, ਉਹਦੇ 'ਤੇ ਇਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਪੈਸਿਆਂ ਦੇ ਲਾਲਚ ਦੇ ਵਿੱਚ ਕੋਈ ਜੋਬ ਦੀ ਜਾਂ ਹੈਲਪ, ਮਦਦ, ਫਾਈਨੈਂਸ਼ੀਅਲ ਹੈਲਪ ਕਰਨ ਵਾਸਤੇ ਕੋਈ ਪੇਜ ਬਣਿਆ ਹੋਇਆ ਸੀ। ਉਹੋ ਜਿਹੇ ਪੇਜ ਦੇ ਉੱਤੇ, WhatsApp ਦੇ ਉੱਤੇ ਉਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸੰਦੀਪ ਕੌਰ ਨੂੰ ਗੱਲਾਂ 'ਚ ਲਗਾ ਕੇ ਉਸ ਤੋਂ O T P ਲੈ ਕੇ ਉਹਦੇ ਨੰ ਜਿਹੜਾ ਨੰਬਰ ਦੇ ਉੱਤੇ ਉਸਦਾ WhatsApp ਚੱਲ ਰਿਹਾ ਸੀ, ਉਹ ਆਪਣੇ ਕੋਲ WhatsApp 'ਤੇ ਚਲਾਉਣਾ ਸ਼ੁਰੂ ਕਰ ਦਿੱਤਾ। ਫਿਰ ਉਸੇ WhatsApp ਦੇ ਰਾਹੀਂ ਉਸਨੇ ਉਸ ਪਰਸਨ ਨੇ ਆਪਦੇ ਆਪ ਨੂੰ ਪੁਲਿਸ ਇੰਸਪੈਕਟਰ ਦੱਸਦੇ ਹੋਏ ਗਾਇਕਾ ਅਮਰ ਨੂਰੀ ਨੂੰ ਕਾਲ ਕੀਤੀ ਅਤੇ ਉਹਨਾਂ ਨੂੰ ਥ੍ਰੈਟਨ ਕੀਤਾ।
ਕੀ ਇਹਨਾਂ ਦਾ ਕੋਈ ਪੁਰਾਣਾ ਵੀ ਮਾਮਲਾ ਹੈਗਾ ਦਰਜ ਜੀ ਇਹਨਾਂ ਤੇ?
ਕਿੰਨਾ ਤੇ ਨਹੀਂ, ਜੋ ਪਰਸਨ ਅਸੀਂ ਰਾਉਂਡ ਅਪ ਕੀਤੇ ਨਹੀਂ, ਇਹਨਾਂ ਦੇ ਉੱਤੇ ਕੋਈ ਪੁਰਾਣਾ ਮਾਮਲਾ ਦਰਜ ਨਹੀਂ ਹੈਗਾ ਜੋ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੋਵੇ। ਇਸ ਦੇ ਰਾਹੀਂ ਮੈਂ ਇਹ ਵੀ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਇੱਕ ਸਾਈਬਰ ਫਰੋਡ ਦਾ ਤਰੀਕਾ ਹੈ। ਜੇ ਤੁਹਾਨੂੰ ਵੀ ਕੋਈ ਕਾਲ ਆਉਂਦੀ ਹੈ ਜਿਹਦੇ ਵਿੱਚ ਕੋਈ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਇਹ ਗੱਲ ਕਹਿਣਾ ਕਹਿੰਦਾ ਕਿ ਅਸੀਂ ਤੁਹਾਡਾ ਬੇਟਾ ਜਾਂ ਬੇਟੀ ਫੜੇ ਨੇ, ਇਹ ਗਰੁੱਪ ਦੇ ਵਿੱਚ ਫੜੇ ਸੀ, ਬਾਕੀ ਬੱਚਿਆਂ ਦਾ ਕਸੂਰ ਹੈ ਪਰ ਤੁਹਾਡੇ ਬੇਟੇ ਦਾ ਜਾਂ ਬੇਟੀ ਦਾ ਕਸੂਰ ਨਹੀਂ ਹੈ ਅਤੇ ਉਹਨੂੰ ਛੱਡਣ ਵਾਸਤੇ ਅਸੀਂ ਸਾਨੂੰ ਪੈਸੇ ਪਾਓ, ਤੁਹਾਨੂੰ ਕੋਈ ਕਿਊ ਆਰ ਕੋਡ ਜਾਂ ਬੈਂਕ ਅਕਾਊਂਟ ਨੰਬਰ ਦਿੰਦੇ ਨੇ, ਤਾਂ ਇਹੋ ਜਿਹੀ ਕੋਲਸ ਤੋਂ ਸਾਵਧਾਨ ਰਵੋ, ਘਬਰਾਓ ਨਹੀਂ, ਕੋਈ ਵੀ ਪੈਸੇ ਇਹੋ ਜਿਹੇ ਲੋਕਾਂ ਨੂੰ ਟ੍ਰਾਂਸਫਰ ਨਾ ਕਰੋ ਅਤੇ ਆਪਣੇ ਨੇੜਲੇ ਸਾਈਬਰ ਪੁਲਿਸ ਸਟੇਸ਼ਨ ਜਾਂ ਉੱਨੀ ਸੌ ਤੀਹ ਪੋਰਟਲ ਦੇ ਉੱਤੇ ਤੁਰੰਤ ਕੰਪਲੇਂਟ ਕਰੋ।
ਤੇ ਸਰ, ਕੀ ਇਹਨੂੰ ਅਮਰ ਨੂਰੀ ਮੈਡਮ ਨੂੰ ਵੀ ਕੋਈ ਇਸ ਤਰ੍ਹਾਂ ਦੀ ਪੈਸਿਆਂ ਦੀ ਡਿਮਾਂਡ ਕੀਤੀ ਗਈ ਸੀ ਕਾਲ ਦੇ ਵਿੱਚ?
ਜੋ ਸਾਨੂੰ ਕੰਪਲੇਂਟ ਮਿਲੀ ਹੈ, ਉਹਦੇ ਵਿੱਚ ਪੈਸਿਆਂ ਦੀ ਡਿਮਾਂਡ ਦੀ ਗੱਲ ਹਜੇ ਕਲੀਅਰ ਨਹੀਂ ਹੋਈ ਹੈ, ਪਰ ਜੋ ਸਾਡੀ ਤਫਤੀਸ਼ ਆਈ ਹੈ, ਤਫਤੀਸ਼ ਅਸੀਂ ਕੀਤੀ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਇਹ ਮੋਡਸ ਓਪਰੈਂਡੀ ਹੈ ਜਾਂ ਜੋ ਇਹ ਪਰਸਨਸ ਕਰ ਰਹੇ ਨੇ, ਇਹ ਸਾਈਬਰ ਫਰੋਡ ਦੇ ਅਟੈਂਪਟ ਵਾਲੇ ਕ੍ਰਿਮੀਨਲ, ਸਾਈਬਰ ਫਰੋਡ ਵਾਲੇ ਕ੍ਰਿਮੀਨਲਸ ਨੇ ਅਤੇ ਇਹ ਵੀ ਇੱਕ ਸਾਈਬਰ ਫਰੋਡ ਦਾ ਹੀ ਅਟੈਂਪਟ ਸੀ।